ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਇਹ ਆਪਣਾ ਵਲੋਗ ਤੇ ਅੱਜ ਆਪਾਂ jhona ਵੱਢਣ ਲੱਗੇ ਆ ਤੇ ਟਰਬੋ ਉੱਤੇ ਆਪਾਂ ਫਿਲਟਰ ਲਾਤਾ।
ਤੇ ਮਿੱਤਰੋ ਇੱਕ ਬੁੱਗੀ ਹੋਰ ਪੈ ਚੁੱਕੀ ਆ, ਉਧਰ ਲੱਗ ਗਈ ਆ।
ਤੇ ਮੇਰੇ ਤੋਂ ਦੋ ਬੁੱਗੀਆਂ ਪੈ ਚੁੱਕੀਆਂ, ਦੇਖ ਸਕਦੇ ਆ। ਤੇ ਇੱਕ ਬੁੱਗੀ ਹੋਰ ਪੈਣ ਲੱਗੀ ਆ, ਠੀਕ ਆ ਨਾ। ਤੇ ਬਾਅਦ ਲੱਗ ਗਿਆ ਛੋਟੀ ਜਿਹੀ ਕਿਆਰੀ ਆ ਆਪਣੀ। ਫਿਰ ਉਧਰੋਂ ਬਾਅਦ ਆਪਾਂ ਉਧਰ ਜਿਹੜਾ ਲੰਬਾ ਖੇਤ ਉਧਰ ਲੱਗਣਾ। ਬੁੱਗੀ ਹੋਰ ਪੈਣ ਲੱਗੀ ਆ, ਮੇਰੇ ਹਿਸਾਬ ਨਾਲ ਚੌਥੀ ਬੁੱਗੀ ਆ ਇਹਦੀ। ਮਿੱਤਰੋ ਆਪਾਂ ਗਾਹਾਂ ਆ ਚੁੱਕੇ ਆ ਹੁਣ। ਆਪਾਂ ਉਧਰੋਂ ਆ ਗਏ ਸੀ, ਇਹ ਹੈਗੀ ਹੁਣ ਇਹ ਮੇਰੇ ਹਿਸਾਬ ਨਾਲ ਪੰਜਵੀਂ ਬੁੱਗੀ। ਉਹ ਸੁਮਿਤ ਦਾ ਟਰੈਕਟਰ ਆ, ਉਹ ਲੈ ਕੇ ਆਇਆ ਘਰੋਂ।
ਬਾਈ ਸਾਡਾ ਮਹਿੰਗਾ ਪਾੜ ਗਿਆ ਮਹਿੰਗਾ।
ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਇਹ ਆਪਣਾ ਵਲੋਗ ਤੇ ਅੱਜ ਆਪਾਂ jhona ਵੱਢਣ ਲੱਗੇ ਆ ਤੇ ਟਰਬੋ ਉੱਤੇ ਆਪਾਂ ਫਿਲਟਰ ਲਾਤਾ, ਸਲਾਂਸਰ ਵਾਲੇ ਤਾਂ ਨਹੀਂ ਲੱਗਾ ਹੈਗਾ, ਠੀਕ ਆ। ਬਸ ਆਪਣਾ ਵਾ ਫਿਲਟਰ ਲੱਗ ਗਿਆ, ਇਹ ਫਿਲਟਰ ਤਾਂ ਲਾਉਣਾ ਸੀ। ਤੇ ਕਬੈਨ ਇਹਨੇ ਕੋਈ ਚੌਦਾਂ ਫੁੱਟੀ ਪਾਈ ਆ ਹੁਣ, ਠੀਕ ਆ। ਆ ਚੌਦਾਂ ਪੰਦਰਾਂ ਫੁੱਟੀ ਟਰਾਲੀ ਆ ਤੇ ਉਧਰ ਕਬੈਨ ਆਪਣੀ ਲੱਗੀ, ਦੇਖ ਸਕਦੇ ਆ, ਉਹ ਲੱਗੀ ਆ, ਠੀਕ ਆ। ਤੇ ਇੱਧਰ ਆਪਾਂ ਖੜੇ ਆ ਤੇ ਬਸ ਇੱਕ ਟਰੈਕਟਰ ਹੋਰ ਲੈ ਕੇ ਆਉਣ ਲੱਗੇ, ਦੂਜਾ ਦੂਜਾ ਦੁਆਬਾ ਬੈਲਟ ਉਹ ਕੱਢਣਾ ਨਹੀਂ ਹੈਗਾ ਕਿਉਂਕਿ ਉਹਦੀ ਬੈਟਰੀ ਡੈੱਡ ਆ ਤੇ ਇਹਦੇ ਸਹਾਰੇ ਆ ਸਾਰਾ ਕੁਝ।
ਗਈ ਹੈ ਨਾ ਉੱਥੇ ਰੱਖਦੇ ਭੱਲੇ ਗਏ ਅੱਜ ਕਹਿ ਨਾ।
ਤੇ ਮੇਰੇ ਤੋਂ ਦੋ ਬੁੱਗੀਆਂ ਪੈ ਚੁੱਕੀਆਂ, ਦੇਖ ਸਕਦੇ ਆ, ਠੀਕ ਆ। ਹਾਲੇ ਫਿਲਹਾਲ ਦੋ ਬੁੱਗੀਆਂ ਪਈਆਂ ਤਾਂ ਦੋ ਬੁੱਗੀਆਂ ਨਿਕਲੇ, ਤਾਂ ਆਇਆ ਕਹਿੰਦਾ ਤਿੰਨ ਬੁੱਗੀਆਂ ਨਿਕਲਣੀਆਂ ਚਾਹੀਦੀਆਂ ਸੀ। ਤੇ ਆ ਆਪਣਾ ਝੋਟਾ ਖੜਾ ਇੱਧਰ, ਠੀਕ ਆ ਨਾ। ਤੇ ਉਧਰ ਕਬੈਨ ਲੱਗੀ ਆ ਬੈਕ ਸਾਈਡ ਤੇ, ਦੇਖ ਸਕਦੇ ਆ। ਤੇ ਬਸ ਕਿਵੇਂ ਆ, how are you?
Okay ਜਾਵਾ।
ਬਸ ਹੋਰ ਕੀ ਕਰੀ ਜਾਂਦਾ, ਵਲੌਗ ਚ ਆ ਗਿਆ ਤੂੰ।
ਨਾ ਨਾ ਹੁਣ ਨਹੀਂ।
ਤੇ ਇੱਕ ਬੁੱਗੀ ਹੋਰ ਪੈਣ ਲੱਗੀ ਆ, ਠੀਕ ਆ ਨਾ। ਤੇ ਬਸ ਫੇਰ ਚਲੀਏ ਹੁਣ, ਦੱਸ ਦਈਏ ਕਿਹੜੀ ਵੱਢਣੀ ਆ। ਦੇ ਲੈਣ ਉਹਦਾ ਇੰਜਨ ਆ ਵਿੱਚ ਇਹਦੇ। ਚਲੋ ਦੱਸ ਦਈਏ ਭਾਜੀ ਨੂੰ, ਆ ਬੁੱਗੀ ਪੈਣ ਲੱਗੀ ਇੱਧਰ। ਤੇ ਬਾਅਦ ਲੱਗ ਗਿਆ ਛੋਟੀ ਜਿਹੀ ਕਿਆਰੀ ਆ ਆਪਣੀ। ਫਿਰ ਉਧਰੋਂ ਬਾਅਦ ਆਪਾਂ ਉਧਰ ਜਿਹੜਾ ਲੰਬਾ ਖੇਤ ਉਧਰ ਲੱਗਣਾ, ਜਦ ਬਾਪੂ ਨਹੀਂ ਆਈ ਬਸ ਲੱਗੇ ਆ ਆਪਾਂ। ਬਸ ਆਇਆ ਖੜਾ ਆ, ਇਹ ਵੱਢੀਏ ਫੇਰ ਚੱਲਦੇ ਆ। ਬੁੱਗੀ ਹੋਰ ਪੈਣ ਲੱਗੀ ਆ, ਮੇਰੇ ਹਿਸਾਬ ਨਾਲ ਚੌਥੀ ਬੁੱਗੀ ਆ ਇਹਦੀ, ਠੀਕ ਆ। ਤੇ ਟਰੈਕਟਰ ਆਪਾਂ ਚਾੜ ਕੇ ਲਾ ਲਿਆ ਆ। ਆਏ ਹਾਏ, ਹਾਂ ਨਾ ਕਿਸੇ ਪੱਲੜ ਤਾਂ ਨਹੀਂ ਪਾਟਾ ਤੁਹਾਡੀ ਭੈਣ ਨੂੰ, ਗਰਮ ਹਵਾ ਸਾਈਡ ਦਾ ਇੰਜਨ। ਤੇ ਆ ਆ ਗਈ ਆ ਇਹਦੀ ਤੀ- ਚੌਥੀ ਬੁੱਗੀ। ਤੇ ਆਪਣਾ ਝੋਟਾ ਖੜਾ ਇੱਧਰ। ਆਹਾ, ਹਲੇ ਆਪਣਾ ਹੀ ਵੱਢਣਾ ਆ, ਠੀਕ ਆ ਨਾ। ਆ ਟਾਈਮ ਲੱਗ ਗਿਆ ਨਾ ਆਪਣਾ, ਇਹ ਫੁੱਲ ਹੋ ਜਾਣੀ ਆ ਆਰਾਮ ਨਾਲ ਮੇਰੇ ਹਿਸਾਬ ਦੋ ਇੱਕ ਬੁੱਗੀ ਹੋਰ ਪੈਣੀ। ਬਸ ਦੇਖਦੇ ਕਿੰਨੀ ਕੁ ਪੈਂਦੀ ਆ, ਬਾਕੀ ਜੁੜੇ ਰਹੋ ਵਲੋਗ ਦੇ ਨਾਲ। ਇੱਧਰੋਂ ਆਪਾਂ ਗਾਹਾਂ ਆ ਚੁੱਕੇ ਆ ਹੁਣ ਤੇ ਸੋਲਾਂ ਫੁੱਟੀ ਟਰਾਲੀ ਪਾ ਲਈ ਝੋਟੇ ਮਗਰ ਤੇ ਉਹ ਲੱਗੀ ਕਮੈਨ। ਤੇ ਆਹ ਦੋ ਕਿਆਰੇ ਵੱਢ ਕੇ ਆਪਾਂ ਜਾਣਾ ਹੁਣ ਦੂਜੇ ਪਾਸੇ ਨੂੰ, ਜਦ ਚਾਰ ਘੰਟੇ ਲਾ ਕੇ ਖੇਤ ਬਾਏ ਸੀ, ਯਾਦ ਹੀ ਹੋਣਾ ਸਾਰਿਆਂ ਨੂੰ। ਬਸ ਕਮੈਨ ਇੱਧਰ ਨੂੰ ਆਵੇ, ਬਾਉਂਦੇ ਆ, ਮਤਲਬ ਵੱਢਦੇ ਆ, ਫੇਰ ਚੱਲਦੇ ਆ ਗਾਹਾਂ ਨੂੰ। ਇਹ ਫੁੱਲ ਕਰਨੀ ਆ, ਪਰ ਟੀਸੀ ਲਾ ਕੇ ਛੱਡਣੀ ਇਹਦੀ।
ਤੇ ਆਹ ਜਿਹੜੇ ਪੰਗੇ ਪੁੰਗੇ ਲਏ ਆਪਣੀ ਆ, ਠੀਕ ਹੈ ਨਾ। ਚਲੋ ਬਾਕੀ ਮਿਲਦੇ ਯਾਰ। ਭਰਾਵਾ ਉਧਰੋਂ ਆ ਗਏ ਸੀ। ਇਹ ਹੈਗੀ ਹੁਣ ਇਹ ਮੇਰੇ ਹਿਸਾਬ ਨਾਲ ਪੰਜਵੀਂ ਬੁੱਗੀ ਆ ਪੈਣ ਲੱਗੀ ਆ। ਟਰਾਲੀ ਬਾ ਫੁੱਲ ਹੋਣ ਵਾਲੀ ਆ। ਆਹ ਲਾਈ ਦੇਖੋ ਕਿੱਦਾਂ ਆ, ਇੱਦਾਂ ਦਾ ਡਰਾਈਵਰੀ ਆ ਆਪਣੀ। ਆਹ ਟਰੈਕਟਰ ਕੱਢ ਦੇਣੀ, ਇੰਨੀ ਤਾਂ ਉਮੀਦ ਹੈਗੀ ਆ। ਬਾਪਾ ਚੱਲੀ ਆ, ਦੋ ਤਿੰਨ ਬੁੱਗੀਆਂ ਹੋਰ ਪੈ ਜਾਣੀਆਂ ਆ ਪਵਾ ਜਾਣੀਆਂ। ਆਹ ਸਾਰੇ ਵੱਢ ਹੋ ਗਿਆ ਨਾ ਨਾ ਇੱਕ ਆ ਅੱਗੇ ਵੱਢ ਕੇ ਆਪਾਂ ਉਹ ਸਾਹਮਣੇ ਜਾਣਾ ਆ, ਠੀਕ ਆ। ਤੇ ਆਪਣਾ ਵੱਢ ਹੋ ਗਿਆ ਇਧਰੋਂ ਮੋਟਰ ਵਾਲਾ। ਆ ਝੋਟਾ ਖੜਾ ਵੇ, ਦੇਖ ਸਕਦੇ ਆ, ਦਿਖਾਉਂਦਾ ਵੀ ਅੱਖਾਂ। ਲਓ ਜੀ ਚੈੱਕ ਕਰੋ। ਤੇ ਮਿੱਤਰੋ ਆਪਾਂ ਇੱਕ ਟਰਾਲੀ ਦੇ ਮਗਰ ਹੋਰ ਪਾ ਲਈ ਆ। ਆ ਕਿੰਨੇ ਫੁੱਟੀ ਆ? ਪੰਦਰਾਂ ਫੁੱਟੀ।
ਟਰੈਕਟਰ ਦਿਖਾ ਮੇਰੇ।
ਉਹ ਸੁਮਿਤ ਦਾ ਟਰੈਕਟਰ ਆ, ਉਹ ਲੈ ਕੇ ਆਇਆ ਘਰੋਂ। ਰਹਿਣ ਦੇ ਸਾਲੇ, ਆਪਣੇ ਲੜਾਈ ਕਰ ਲੂਗਾ। ਤੇ ਦੂਜੀ ਬੁੱਗੀ ਪੈ ਚੱਲੀ ਆ। ਤੇ ਬਸ ਆਹ ਵੱਢ ਕੇ ਫੇਰ ਮੇਰੇ ਹਿਸਾਬ ਨਾਲ ਪਿੰਡ ਜਾਣਾ ਆਪਾਂ, ਪਿੰਡ ਬਾਕੀ ਪਿੰਡ ਦਾ ਕੰਮ ਆ। ਬਾਕੀ ਆਪਾਂ ਮਿਲਦੇ ਗਾਹਾਂ ਹੌਲੀ ਹੌਲੀ ਤੇ ਵਲੌਗ ਵਿੱਚ ਜੁੜੇ ਰਹੋ। ਮੰਡੀ ਸ਼ਾਇਦ ਆਪਾਂ ਕੱਲ੍ਹ ਨੂੰ ਜਾਊਗੇ, ਬਾਕੀ ਮਿਲ ਦੇਖਦੇ ਵਲੌਗ 'ਚ ਕੀ ਕਹਿੰਦੇ ਆਪਾਂ ਘਰ ਦੇ ਮੇਰੇ, ਉਵੇਂ ਕਰ ਲਾਂਗੇ। ਝੋਟਾ ਦੇਖੋ ਕਾਲਾ ਹੋਇਆ ਪਿਆ ਅੰਦਰ ਸਾਰਾ, ਥੋੜਾ ਦੇਣੀ ਆ ਵਿਚਾਰੇ ਦੇ। ਚੰਗਾ ਚਲੋ ਬਾਦਲ ਲਈ ਤੇ ਹੁਣ ਬਾਕੀ ਮਿਲਦੇ ਆਪਾਂ ਗਾਹਾਂ। ਛੋਟੇ ਮਗਰ ਵੀ ਟਰਾਲੀ ਪਾ ਲਈ ਆ। ਓਏ ਐ ਨੂੰ ਘੁਮਾ ਸਾਰੇ ਆਂਦਾ, ਐ ਨੂੰ ਲੈ ਕੇ ਜਾ, ਉੱਥੇ ਲਾ ਦੇ। ਹਾਂ ਘਰੇ ਲੈ ਆਈ ਆਪਣੇ, ਇੰਜਨ ਆਜੂ। ਹੌਲੀ ਹੌਲੀ ਹੌਲੀ, ਰੁਕਣਾ ਨਹੀਂ, ਖੜਾ ਹੋ ਕੇ ਰੁਕਦਾ। ਕਰਦੇ ਬੰਦ, ਚੋਕ ਖਿੱਚ ਕੇ।
ਬੰਦ ਬੰਦ ਕਰਕੇ ਬਹਿ ਜਾਂਦਾ, ਮੁੜ ਕੇ ਲੈ ਆਇਆ ਇਹਦੀ ਤਾਂ ਪਾਰ ਕਿੱਥੇ।
ਆਹ ਸਪੇਸਰ ਪਾਏ, ਆਹ ਸਪੇਸਰ ਪਾਏ ਆ।
ਬਸ ਓਕੇ ਚਲਾਇਆ ਹਨਾ।
ਠੀਕ ਟੁੱਟੇ ਨਾ, ਨਾ ਡਰ ਭਰਨਾ ਜਾਂ ਦੇਖ, ਇਹ ਵੀ ਕੰਮ ਕਰਾਇਆ। ਬਸ ਇੱਕ ਬੁੱਗੀ ਪੈਣੀ ਆ, ਇਹ ਵੀ ਫੁੱਲ ਹੋ ਚੱਲੀ ਆ, ਬਸ ਥੋੜਾ ਰਹਿ ਗਿਆ।
ਬਸ ਕੰਮ ਤਰ।
ਸਾਰੀਆਂ ਬਾਟਰ ਪਾਉਣੀ ਪੈਣੀ ਆ, ਬੱਟ ਤੇ ਖੜਾ ਲਾਤਾ ਮੈਂ ਟਰੈਕਟਰ। ਬਸ ਹੋ ਜਾਣੀ ਇਹ ਵੀ ਫੁੱਲ ਉਧਰੋਂ, ਫੇਰ ਟਰਾਲੀ ਇੱਕ ਹੋਰ ਲੈ ਕੇ ਆਈਏ। ਬਸ ਆਪਣੀ ਇੱਕ ਚੀਜ਼ ਆ ਜਾਣੀ ਆ। ਤੇ ਸਰਪ੍ਰਾਈਜ਼ ਆ ਸਾਰੇ ਲਈ ਉਹ। ਠੀਕ ਹੈ, ਪਟਾਕਾ ਹੀ ਪਾਉਣਾ ਹੁਣ ਵੱਡਾ। ਚਲੋ ਹਮਾਰੇ ਭਾਈ ਨੇ ਲੈ ਜੀ ਗਾਹਾਂ ਫੇਰ ਆਪਾਂ ਵੀ ਕਰ ਲਈਏ। ਭਾਈ ਦੀ ਵੀਡੀਓ ਰੋਕ ਕੇ ਬਣਾਵਾਂਗੇ, ਲਗਾ ਭਾਈ ਦੀ ਵੀਡੀਓ ਬਣਾ ਦਈਏ। ਇਹ ਵੀ ਹੋ ਗਈ ਫੁੱਲ।
ਮੇਰਾ ਟਰੈਕਟਰ ਮੈਂ ਘਰੇ ਛੱਡਿਆ ਆ।
ਉਹ ਟਰੈਕਟਰ ਲੈ ਗਿਆ ਪੈਂਕਾ ਖੋ ਗਏ ਇਹ ਤੋਂ,
ਲੈ ਲੈ
ਫੁੱਲ ਹੋ ਗਈ ਆ ਬਸ।
ਜਿਹੜੀ ਟਾਈਮ ਲਾ ਰਹੀ ਨੂੰ ਕੋਲੇ ਲਈ ਮੈਂ ਚੋਦੀ ਨੂੰ ਆਹ ਉੱਪਰ ਬੰਦ ਕਰ ਦੇ।
ਯਾਰ ਇੱਕ ਬੁੱਗੀ ਪੈ ਜਾਣੀ ਸੈੱਟ ਕਰਕੇ। ਕਿਹਦੇ ਵਿੱਚ? ਪਟੋਇਆ ਵੀ ਦੇਖ ਲਓ, ਬਣਾ ਲਿਓ।
ਉਹ ਸਾਲਾ ਰੋਕ ਲਾ, ਕਾ ਬਹੁਤ ਦੂਰ ਚਲ ਗਿਆ। ਉਹ ਹੋਰ ਜਾਮਲ ਗਿਆ। ਮੈਂ ਕਹਿੰਦਾ ਬੁੱਧੀ ਦਾ ਤੜਾਵਾ ਆਪਾਂ ਥੱਲੇ ਦੇ ਦੇਣਾ ਤੇ। ਕਿੱਦਾਂ ਬਾਈ ਸਾਡਾ ਮਹਿੰਗਾ ਪਾੜ ਗਿਆ ਮਹਿੰਗਾ। ਉਹ ਭੈਣ ਜੋਤ ਦੇ ਤਾ ਦੜਾ ਦੇ ਦੜਾ ਦੇ।
ਤੇ ਮਿੱਤਰੋ, ਹੁਣ ਆਪਾਂ ਚੱਲੇ ਮੰਡੀ ਤੇ ਧੁੰਦ ਪੈ ਚੁੱਕੀ, ਦੇਖ ਸਕਦੇ ਤਰੇਲ ਕਿੰਨੀ ਪਈ ਆ ਟਰੈਕਟਰ ਦੇ ਉੱਤੇ। ਆ ਰਾਤੀ ਪਈ ਆ, ਅੱਜ ਨਹੀਂ ਪਈ ਆ। ਮੂਹਰੇ ਦੇਖੋ ਬੰਪਰ ਤੇ। ਥੱਲੜੀਆਂ ਲਾਈਟਾਂ ਤਾਂ ਬੰਦ ਹੋ ਗਈਆਂ ਆਪਣੀ, ਬਸ ਉੱਤਲੀ ਲਾਈਟਾਂ ਦੇ ਜਾਣਾ ਆ। ਤਰੇਲ ਚੈੱਕ ਕਰ ਸਕਦੇ। ਚੱਲੀਏ ਆਪਾਂ, ਪਹੁੰਚੀਏ ਹੁਣ ਮੰਡੀ ਨੂੰ। ਤੇ ਇਹ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ, ਨਵਾਂ ਵਲੌਗ ਆਪਾਂ ਸ਼ੁਰੂ ਕਰਦੇ ਆ ਹੁਣ। ਚਲੋ ਮਿਲਦੇ ਆ ਫਿਰ ਆਪਾਂ।